ਅਕਾਲ ਪੁਰਖ ਦੀ ਉਸਤਤੀ ਕਰਦੇ ਹੋਏ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇੱਥੇ ਹੁਕਮ ਕਰਦੇ ਨੇ, ਕਹਿੰਦੇ ਦੁਨੀਆ ਦੇ ਅੰਦਰ ਜਿਸ ਨੂੰ ਰਚਨਾ ਦਾ ਆਦ ਸਮਝਿਆ ਗਿਆ, ਸਨਾਤਨ ਮਤ ਬ੍ਰਹਮਾ ਜੀ ਨੂੰ ਮੰਨਦਾ ਹੈ। ਹੁਣ ਜਿਹੜਾ ਬ੍ਰਹਮਾਦਿਕ ਲਫ਼ਜ਼ ਹੈ, ਇਹਦਾ ਭਾਵ ਹੈ ਜੋ ਮਹਾਨ ਦੇਵਤਾ ਬ੍ਰਹਮਾ ਹੈ, ਉਸ ਤੋਂ ਲੈ ਕੇ ਸਾਰੇ ਹੀ ਦੇਵੀ ਦੇਵਤੇ। ਤੇ ਬ੍ਰਹਮਾ ਬਾਬਤ ਤੁਸੀਂ ਜਾਣਦੇ ਹੀ ਹੋ, ਚਤੁਰਾਨਨ ਪਿਤਾਮਹ, ਜਿਹੜਾ ਬੜਾ ਪ੍ਰਾਚੀਨ ਹੈ ਔਰ ਪੁਰਾਣਾਂ ਦੇ ਅਨੁਸਾਰ ਜਗਤ ਰਚਣ ਵਾਲਾ ਹੈ। ਤਿੰਨਾਂ ਮਹਾਨ ਦੇਵਤਿਆਂ ਵਿੱਚ ਗਿਣਿਆ ਜਾਂਦਾ ਹੈ, ਵਿਸ਼ਨੂੰ, ਸ਼ਿਵ ਔਰ ਇੱਕ ਇਹਨਾਂ ਚੋਂ ਬ੍ਰਹਮਾ, ਤ੍ਰਿਮੂਰਤੀ ਨੇ। ਪਰ ਸਿੱਖ ਜਗਤ ਦਾ ਸਿਧਾਂਤ ਕਹਿੰਦਾ ਹੈ ਬ੍ਰਹਮਾ ਦੀ ਵੀ ਰਚਨਾ ਪਰਮਾਤਮਾ ਨੇ ਕੀਤੀ ਹੈ, ਇਸ ਕਰਕੇ ਉਹ ਬ੍ਰਹਮਾ ਨਾਲੋਂ ਵੱਡੇ ਨੇ। ਬ੍ਰਹਮਾ ਬੜਾ ਕੇ ਜਾਸ ਉਪਾਇਆ, ਵੇਦ ਬੜਾ ਕੇ ਜਹਾਂ ਤੇ ਆਇਆ। ਕਹਿੰਦੇ ਬ੍ਰਹਮਾ ਵੱਡਾ ਹੈ ਕਿ ਬ੍ਰਹਮਾ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਵੱਡਾ ਹੈ। ਵੇਦ ਵੱਡੇ ਨੇ ਕਿ ਵੇਦਾਂ ਨੂੰ ਬ੍ਰਹਮਾ ਦੀ ਝੋਲੀ ਪਾਉਣ ਵਾਲੇ ਪਰਮੇਸ਼ਵਰ ਵੱਡੇ ਨੇ। ਸੋ ਸੌਖਾ ਹੈ ਸਮਝਣਾ, ਪਰਮਾਤਮਾ ਖੁਦਾਇਆ ਵਾਹਿਗੁਰੂ, ਉਹਦੀ ਜਿਹੜੀ ਅਗੰਮੀ ਅਜ਼ਮਤ ਹੈ, ਉਹਦੀ ਜਿਹੜੀ ਕੀਰਤੀ ਹੈ, ਜਸ ਹੈ, ਤਾਕਤ ਹੈ, ਉਹ ਸਭ ਨਾਲੋਂ ਵਧੇਰੇ ਹੈ। ਉਹਦੇ ਨਾਲੋਂ ਵੱਡਾ ਦੁਨੀਆ ਤੇ ਕੋਈ ਨਹੀਂ ਹੈ। The greatest of all is Supreme Lord. Guru Nanak Sahib ਨੇ ਇੱਕ ਬਚਨ ਕਿਹਾ ਹੈ, ਕਹਿੰਦੇ ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ। ਤੁਸੀਂ ਮੰਨਦੇ ਹੋ ਵੀ ਦੁਨੀਆ ਵਿੱਚ ਸਭ ਤੋਂ ਬ੍ਰਹਮਾ ਆਇਆ ਹੈ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਾਲ ਦੇ ਮੂੰਹ ਵਿੱਚ ਵੀ ਪਹਿਲਾਂ ਬ੍ਰਹਮਾ ਹੀ ਗਿਆ ਹੈ। ਭਾਵ ਕਿ ਬ੍ਰਹਮਾ ਜੀ ਨੂੰ ਵੀ ਦੁਨੀਆ ਤੋਂ ਜਾਣਾ ਪਿਆ, ਸਦੀਵੀ ਨਹੀਂ ਉਹ, ਸਦੀਵੀ ਕੇਵਲ ਪਰਮੇਸ਼ਵਰ ਨੇ, ਸਦੀਵੀ ਰਹਿਣ ਵਾਲਾ ਪਰਮਾਤਮਾ ਹੈ। ਇਸੇ ਕਰਕੇ ਹੀ ਬ੍ਰਹਮਾਦਿਕ ਜਿਤਨੇ ਵੀ ਦੇਵੀ ਦੇਵਤੇ ਮਹਾਪੁਰਸ਼ ਨੇ, ਉਹ ਅਕਾਲ ਪੁਰਖ ਨੂੰ ਧਿਆਉਂਦੇ ਨੇ। ਦੂਸਰਾ ਮਹਾਦੇਵ ਦਾ ਜ਼ਿਕਰ ਕੀਤਾ ਹੈ, ਜਿਹਨੂੰ ਸ਼ਿਵਜੀ ਵੀ ਕਹਿ ਦਿੰਦੇ ਹੋ, ਜੋ ਦੇਵਤਿਆਂ ਚੋਂ ਮਹਾਨ ਹੈ, ਉਹਦੇ ਲਈ ਸ਼ਿਵ ਲਫ਼ਜ਼ ਵਰਤਿਆ ਹੈ। ਕਹਿੰਦੇ ਸ਼ਿਵ ਵੀ ਪਰਮਾਤਮਾ ਦੇ ਗੀਤ ਗਾਉਂਦਾ ਹੈ।
ਸ਼ਿਵ ਦੇ ਕਈ ਅਰਥ ਨੇ। ਪਹਿਲਾ ਅਰਥ ਤੇ ਇਹ ਹੈ ਕਲਿਆਣ, ਮੁਕਤੀ, ਨਜ਼ਾਤ, ਐਮੈਂਸੀਪੇਸ਼ਨ, ਲਿਬਰੇਸ਼ਨ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰਹਿ, ਸਰਬ ਮਇਆ ਠਾਕੁਰ ਤੇਰੀ ਦੋਹੀ। ਦੂਸਰਾ ਸ਼ਿਵ ਦਾ ਮਤਲਬ ਹੈ ਬਾਣੀ ਵਿੱਚ ਵਾਹਿਗੁਰੂ, ਪਰਮਾਤਮਾ, ਜੋ ਸਾਰਿਆਂ ਦਾ ਖਸਮ ਹੈ, ਸ਼ਕਤੀ ਦਾ ਜੋ ਮਾਲਕ ਹੈ। ਸਖਤ ਗਈ ਭਰਮ ਕਟਿਆ, ਸ਼ਿਵ ਜੋਤ ਜਗਾਇਆ। ਜਦੋਂ ਮਾਇਆ ਵਾਸ਼ਨਾ ਨਿਵਰਤ ਹੋ ਜਾਵੇ, ਉਦੋਂ ਪਰਮਾਤਮਾ ਆਪਣੀ ਜੋਤ ਸਾਡੇ ਅੰਦਰ ਪ੍ਰਗਟ ਕਰ ਦਿੰਦਾ ਹੈ। ਸ਼ਿਵ ਦਾ ਤੀਸਰਾ ਅਰਥ ਹੈ ਹਿੰਦੂ ਤ੍ਰਿਧਾ ਮੂਰਤੀ ਦੇ ਵਿੱਚੋਂ ਇੱਕ, ਬ੍ਰਹਮਾ ਜੀ, ਵਿਸ਼ਨੂੰ ਤੇ ਸ਼ਿਵ। ਹੁਣ ਇਹਨਾਂ ਚੋਂ ਇਹ ਇੱਕ ਮਹਾਪੁਰਸ਼ ਨੇ ਜਿਨ੍ਹਾਂ ਨੂੰ ਸਨਾਤਨ ਮਤ ਨੇ ਸੰਘਾਰ ਕਰਨ ਵਾਲੇ ਮੰਨਿਆ ਹੈ। ਬਾਣੀ 'ਚ ਇਹਨਾਂ ਦਾ ਵੀ ਜ਼ਿਕਰ ਆਉਂਦਾ ਹੈ, ਇਸ ਸੁੱਖ ਤੇ ਸ਼ਿਵ ਬ੍ਰਹਮਾ ਡਰਾਨਾ। ਸੋ ਕਹਿੰਦੇ ਜਿਹੜਾ ਸ਼ਿਵ ਹੈ ਨਾ, ਜਿਹਨੂੰ ਤੁਸੀਂ ਮਹਾਦੇਵ ਕਹਿੰਦੇ ਹੋ, ਇਹ ਵੀ ਆਪਣੇ ਤੋਂ ਮਹਾਨ ਜੋ ਖੁਦਾ ਨੇ, ਵਾਹਿਗੁਰੂ ਨੇ, ਪਰਮੇਸ਼ਵਰ ਨੇ, ਉਹਨਾਂ ਦੇ ਗੁਣ ਗਾਉਂਦਾ ਹੈ, ਉਹਨਾਂ ਦੇ ਹੁਕਮ ਵਿੱਚ ਹੈ। ਹੁਣ ਕਵਿਤਾ ਦੇ ਵਿੱਚ ਜਦੋਂ, ਰਚਨਾ ਦੇ ਵਿੱਚ ਜਦੋਂ ਕੁਝ ਅਲਫਾਜ਼ ਆਉਣ, ਉਹਨਾਂ ਦੇ ਅਰਥ ਜਿਹੜੇ ਨੇ ਨਾ, ਕਿਸ ਸੰਦਰਭ ਵਿੱਚ ਉਹ ਬੋਲ ਉਚਾਰੇ ਗਏ, ਉਸੇ ਪੱਖ ਦੇ ਹੀ ਅਰਥ ਹੁੰਦੇ ਨੇ। ਕਈ ਵਾਰ ਸਾਡੇ ਵੀਰ ਭੁਲੇਖਾ ਖਾ ਜਾਂਦੇ ਨੇ। ਮੈਂ ਇੱਕ ਸਿੱਖ ਆਰਮੀ ਆਫੀਸਰ ਦੀ ਇੰਟਰਵਿਊ ਸੁਣ ਰਿਹਾ ਸੀ। ਉਹ ਬੜਾ ਸੁਲਝਿਆ ਸੂਝਵਾਨ ਬੰਦਾ ਹੈ ਤੇ ਬਾਣੀ ਦੇ ਅਰਥਾਂ ਦਾ ਪਰ ਅਨਰਥ ਕਰ ਰਿਹਾ ਸੀ। ਉਹ ਇਹ ਅਲਫਾਜ਼ ਬੋਲ ਰਿਹਾ ਸੀ, ਦੇਹ ਸਿਵਾ ਬਰ ਮੋਹੇ ਇਹ ਹੈ ਸੁਭ ਕਰਮਨ ਤੇ ਕਬਹੂ ਨਾ ਟਰੂੰ। ਉਹ ਕਹਿੰਦਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਿਵ ਜੀ ਪਾਸੋਂ ਵਰ ਮੰਗਿਆ। ਨਹੀਂ, ਤੁਹਾਡਾ ਭੁਲੇਖਾ ਹੈ। ਗੁਰੂ ਗੋਬਿੰਦ ਸਿੰਘ ਦੀ ਸਾਰੀ ਬਾਣੀ ਵਿੱਚ ਅਕਾਲ ਪੁਰਖ ਦਾ ਮੰਗਲ ਹੈ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੋ ਸਦੀਵੀ ਹੈ, ਖੁਦਾਇਆ ਹੈ, ਉਹਨੂੰ ਸ਼ਿਵ ਸ਼ਕਤ ਕਿਹਾ ਹੈ ਪਾਤਸ਼ਾਹ ਨੇ ਉੱਥੇ। ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਕਈ ਜਗ੍ਹਾ ਸ਼ਿਵ ਸ਼ਕਤ ਦੀ ਗੱਲ ਆਈ ਹੈ, ਜੋ ਅਸੀਮ ਸ਼ਕਤੀ ਦਾ ਮਾਲਕ ਪਰਮੇਸ਼ਵਰ ਹੈ। ਸ਼ਿਵ ਜੀ ਬਾਰੇ ਤੇ ਆਪ ਗੁਰੂ ਗੋਬਿੰਦ ਸਿੰਘ ਲਿਖਦੇ ਨੇ, ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਕਹਿੰਦੇ ਮਹਾਦੇਵ ਸ਼ਿਵ ਜੀ ਐਸੇ ਮਹਾਪੁਰਸ਼ ਦੁਨੀਆ ਤੇ ਖੁਦਾ ਦੇ ਹੁਕਮ ਵਿੱਚ ਆਉਂਦੇ ਨੇ, ਵਾਹਿਗੁਰੂ ਦੇ ਹੁਕਮ ਵਿੱਚ ਚਲੇ ਜਾਂਦੇ ਨੇ। ਮੈਂ ਕਹਿੰਦੇ ਉਸ ਸ਼ਿਵ ਦਾ ਉਪਾਸ਼ਕ ਹਾਂ ਜੋ ਸਦੀਵੀ ਹੈ, ਜੋ ਪਰਮੇਸ਼ਵਰ ਹੈ, ਜੋ ਇਹਨਾਂ ਦੇਵਤਿਆਂ ਦਾ ਵੀ ਮਾਲਕ ਹੈ।
ਉਹਦੇ ਬਾਰੇ ਮਹਾਰਾਜ ਵਾਰ-ਵਾਰ ਕਹਿੰਦੇ ਨੇ, ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਜੋ ਸਦਾ ਰਹਿਣ ਵਾਲਾ ਹੈ, ਜਿਹਦੇ ਹੱਥ ਵਿੱਚ ਖੜਗ ਹੈ, ਸੰਘਾਰ ਵੀ ਕਰਦੀ ਹੈ ਔਰ ਪੈਦਾਇਸ਼ ਵੀ ਕਰਦੀ ਹੈ। ਦੁਨੀਆ ਨੂੰ ਪ੍ਰਫੁੱਲਤ ਵੀ ਹੁਕਮ ਦੀ ਖੜਗ ਨਾਲ ਕਰਦਾ ਹੈ ਤੇ ਖੁਰਾ ਖੋਜ ਵੀ ਹੁਕਮ ਦੀ ਖੜਗ ਨਾਲ ਕਰਦਾ ਹੈ, ਮਿਟਾ ਵੀ ਦਿੰਦਾ ਹੈ। ਸੋ ਇੱਥੇ ਦੇਹ ਸਿਵਾ ਬਰ ਮੋਹਿ ਇਹ ਤੋਂ ਭਾਵ ਹੈ, ਐ ਅਕਾਲ ਪੁਰਖ ਸਦੀਵੀ ਰਹਿਣ ਵਾਲੇ ਸ਼ਕਤੀ ਦੇ ਮਾਲਕ ਸ਼ਿਵ ਮੈਨੂੰ ਬਰਕਤ ਦੇ। ਇੱਥੇ ਅਰਥ ਸ਼ਿਵ ਜੀ ਨਹੀਂ ਹੈ। ਸੋ ਮਹਾਰਾਜ ਸਾਫ਼ ਕਹਿੰਦੇ ਨੇ, ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਕਹਿੰਦੇ ਸ਼ਿਵ ਜੀ ਸਦਾ ਨਹੀਂ ਰਹਿੰਦੇ, ਆਉਂਦੇ ਨੇ ਹੁਕਮ ਵਿੱਚ ਚਲੇ ਜਾਂਦੇ ਨੇ। ਸਾਡਾ ਗੁਰੂ ਉਹ ਹੈ, ਵਰ ਅਸੀਂ ਉਹਦੇ ਤੋਂ ਮੰਗਦੇ ਹਾਂ ਜੋ ਆਦ ਵਿੱਚ ਵੀ ਸੀ, ਦੁਨੀਆ ਗਰਕ ਵੀ ਹੋ ਜਾਵੇ ਤੇ ਅੰਤ ਵਿੱਚ ਵੀ ਰਵੇਗਾ। ਉਹ ਕੌਣ ਹੈ? ਪਰਮੇਸ਼ਵਰ, ਉਹ ਹੈ ਪਰਮਾਤਮਾ। ਸੋ ਜੇ ਬਾਣੀ ਦੇ ਅਰਥ ਨਾ ਆਉਂਦੇ ਹੋਣ ਤੇ ਅਨਰਥ ਵੀ ਨਹੀਂ ਕਰਨਾ ਚਾਹੀਦਾ। ਹੁਣ ਇੱਥੇ ਜਿਹੜਾ ਸਵਈਆਂ 'ਚ ਸ਼ਿਵ ਲਫ਼ਜ਼ ਹੈ ਨਾ, ਉਹ ਹੈ ਸ਼ਿਵ ਜੀ ਬਾਰੇ। ਉਹ ਇਸ ਸੰਦਰਭ ਵਿੱਚ ਉਚਾਰਿਆ ਗਿਆ ਹੈ ਵੀ ਸਭ ਦੇਵੀ ਦੇਵਤੇ ਇੱਕ ਅਕਾਲ ਪੁਰਖ ਨੂੰ ਧਿਆਉਂਦੇ ਨੇ। ਅੱਗੇ ਮਹਾਰਾਜ ਨੇ ਲਫ਼ਜ਼ ਵਰਤਿਆ ਹੈ ਛੰਦ। ਇੱਥੇ ਛੰਦ ਤੋਂ ਭਾਵ ਹੈ ਜਿਹੜੇ ਸਨਾਤਨ ਮਤ ਦੇ ਬੜੇ ਪਵਿੱਤਰ ਗ੍ਰੰਥ ਨੇ ਵੇਦ। ਕਹਿੰਦੇ ਵੇਦ ਵੀ ਉਹਦੇ ਗੀਤ ਗਾਉਂਦੇ ਨੇ, ਭਾਵ ਅਕਾਲ ਪੁਰਖ ਦੀ ਵਡਿਆਈ ਵੇਦਾਂ ਵਿੱਚ ਹੈ। ਅੱਗੇ ਕਹਿੰਦੇ ਨੇ ਮੁਨੀਸੁਰ। ਇਹ ਜਿਹੜਾ ਮੁਨ ਲਫ਼ਜ਼ ਹੈ ਨਾ, ਮੁਨ ਤੋਂ ਭਾਵ ਹੁੰਦਾ ਹੈ ਜਿਹੜਾ ਮੌਨ ਧਾਰ ਗਿਆ ਹੈ, ਮਹਾਤਮਾ, ਮਹਾਪੁਰਸ਼, ਜਿਨੇ ਮਨ ਨੂੰ ਵਿਕਾਰਾਂ ਤੋਂ ਰੋਕ ਲਿਆ, ਸੰਸਾਰ ਵੱਲੋਂ ਤੋੜ ਕੇ ਨਿਰੰਕਾਰ ਨਾਲ ਜੋੜ ਦਿੱਤਾ। ਇਹ ਜਿਤਨੇ ਵੀ ਮਹਾਪੁਰਸ਼ ਨੇ, ਮੁਨੀ ਜਨ ਨੇ, ਉਸ ਅਕਾਲ ਪੁਰਖ ਦੇ ਗੀਤ ਗਾਉਂਦੇ ਨੇ, ਉਸ ਅਕਾਲ ਪੁਰਖ ਨੂੰ ਹੀ ਪਾਤਸ਼ਾਹ ਕਹਿੰਦੇ ਧਿਆਉਂਦੇ ਨੇ, ਉਸ ਅਕਾਲ ਪੁਰਖ ਦੀ ਹੀ ਇਹ ਸਾਰੇ ਵਡਿਆਈ ਕਰਦੇ ਨੇ। ਚਾਹੇ ਉਹ ਬ੍ਰਹਮਾ ਜੀ ਨੇ, ਚਾਹੇ ਉਹ ਸ਼ਿਵ ਜੀ ਨੇ, ਤੇ ਚਾਹੇ ਮੁਨੀਆਂ ਚੋਂ ਮਹਾਨ ਮੁਨੀ ਨੇ, ਵੱਡੇ ਵੱਡੇ ਮੁਨੀ ਜਨ ਨੇ, ਵੇਦਾਂ ਨੂੰ ਉਚਾਰਨ ਵਾਲੇ ਮਹਾਪੁਰਸ਼ ਨੇ, ਚਾਹੇ ਉਹ ਵੇਦਾਂ ਦੀ ਬਾਤ ਹੈ, ਹਰ ਜਗ੍ਹਾ ਤੁਹਾਨੂੰ ਪ੍ਰਮਾਤਮਾ ਦੇ ਗੀਤ ਹੀ ਸੁਣਾਈ ਦੇਣਗੇ। ਹਰ ਜਗ੍ਹਾ ਪ੍ਰਮਾਤਮਾ ਦੀ ਉਪਮਾ ਹੀ ਤੁਹਾਨੂੰ ਸੁਣਾਈ ਦੇਵੇਗੀ। ਅੱਗੇ ਮਹਾਰਾਜ ਕਹਿੰਦੇ ਨੇ ਰਸਕ ਰਸਕ ਠਾਕੁਰ ਗੁਣ ਗਾਵਤ।
ਇਹ ਜਿਤਨੇ ਵੀ ਮਹਾਤਮਾ ਨੇ, ਮਹਾਪੁਰਸ਼ ਨੇ, ਰਸ ਲੈ ਕੇ ਅਕਾਲ ਪੁਰਖ ਦੇ ਗੀਤ ਗਾਉਂਦੇ ਨੇ, ਤਦਾਕਾਰ ਹੋ ਕੇ ਭਿੱਜ ਕੇ ਉਹਦੇ ਗੀਤ ਗਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਹੋਰ ਜਗ੍ਹਾ ਵੀ ਆਉਂਦਾ ਹੈ ਨਾ ਵੀ ਐ ਅਕਾਲ ਪੁਰਖ, ਐ ਠਾਕੁਰ, ਐ ਦੁਨੀਆ ਦੇ ਪ੍ਰਤਪਾਲਕ ਸੁਆਮੀ ਵਾਹਿਗੁਰੂ, ਤੇਰੇ ਨਾਮ ਦਾ ਰਸ ਲੈ ਕੇ ਤੇਰੇ ਗੀਤ ਇੱਥੇ ਬੇਅੰਤ ਮਹਾਪੁਰਸ਼ ਗਾ ਰਹੇ ਨੇ। ਇਹ ਵਿਸਮਾਦ ਅਤੇ ਜੋ ਉੱਚਾ ਸੁੱਚਾ ਤੇਰੇ ਨਾਮ ਦਾ ਰਸ ਹੈ, ਉਸ ਨੂੰ ਕਈ ਮਹਾਤਮਾ ਜਨ ਮਾਣਦੇ ਨੇ। ਜਿਵੇਂ ਸਾਨੂੰ ਪਰਿਵਾਰ ਚੋਂ ਰਸ ਆਉਂਦਾ ਹੈ ਨਾ, ਕਾਰੋਬਾਰ ਚੋਂ ਰਸ ਆਉਂਦਾ ਹੈ, ਬੱਚਿਆਂ ਚੋਂ ਰਸ ਆਉਂਦਾ ਹੈ, ਘਰ ਵਾਲੀ ਨੂੰ ਘਰ ਵਾਲੇ ਚੋਂ ਰਸ ਆਉਂਦਾ ਹੈ, ਘਰ ਵਾਲੇ ਨੂੰ ਘਰ ਵਾਲੀ ਚੋਂ ਰਸ ਆਉਂਦਾ ਹੈ, ਲੀਡਰ ਨੂੰ ਕੁਰਸੀ ਦਾ ਰਸ ਹੈ। ਇੱਦਾਂ ਮਹਾਤਮਾ ਮਹਾਪੁਰਸ਼ ਰੱਬ ਦੇ ਨਾਮ ਚੋਂ ਰਸ ਮਾਣਦੇ ਨੇ। ਰਸ ਮਾਣਦੇ ਹੋਏ ਉਹਦੇ ਗੁਣ ਗਾਉਂਦੇ ਨੇ, ਉਹਦੇ ਗੁਣ, ਉਹਦੀਆਂ ਖੂਬੀਆਂ, ਸਿਫਤਾਂ ਗਾਉਂਦੇ ਨੇ। ਬੜੀਆਂ ਖੂਬੀਆਂ ਨੇ, ਸਿਫਤਾਂ ਨੇ, ਅੰਤ ਨਹੀਂ ਪਾਇਆ ਜਾ ਸਕਦਾ। ਉਹ ਰਹਿਮ ਕਰਦਾ ਹੈ, ਤੁਸੀਂ ਰਹੀਮ ਕਹਿ ਦਿੱਤਾ, ਦਇਆ ਕਰਦਾ ਹੈ, ਤੁਸੀਂ ਦਿਆਲੂ ਕਹਿ ਦਿੱਤਾ। ਇਹ ਉਹਦੇ ਨਾਮ ਨੇ, ਉਹਦੀਆਂ ਸਿਫਤਾਂ ਨੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਇੱਕ ਜਗ੍ਹਾ ਹੋਰ ਮਹਾਰਾਜ ਕਹਿੰਦੇ ਨੇ, ਬ੍ਰਹਮਾ ਬਿਸ਼ਨ ਮਹੇਸ਼ ਸ੍ਰੇਸ਼ਟ, ਨਾਮ ਰਤੇ ਵਿਚਾਰੀ, ਖਾਣੀ ਬਾਣੀ ਗਗਨ ਪਤਾਲੀ, ਜਨਤਾ ਜੋਤ ਤੁਮਾਰੀ। ਹੁਣ ਗੁਣ ਗਾਉਣ ਦਾ ਫਲ ਕੀ ਮਿਲਿਆ ਬ੍ਰਹਮਾ ਜੀ ਨੂੰ, ਵਿਸ਼ਨੂੰ ਜੀ ਨੂੰ, ਮਹੇਸ਼ ਨੂੰ? ਕਹਿੰਦੇ ਪ੍ਰਮਾਤਮਾ ਉਹ ਤੁਹਾਡੇ ਗੁਣ ਗਾ ਗਾ ਕੇ ਸ੍ਰੇਸ਼ਟ ਹੋ ਗਏ, ਭਾਵ ਮਨੁੱਖਤਾ ਚੋਂ ਉੱਚੇ ਉੱਠ ਗਏ, ਉਹਨਾਂ ਦੀ ਤਾਂ ਵਡਿਆਈ ਹੈ। ਤੁਹਾਡੇ ਸ੍ਰੇਸ਼ਟ ਨਾਮ ਨੂੰ ਜਪਣ ਵਾਲਾ ਦੁਨੀਆ ਵਿੱਚ ਸ੍ਰੇਸ਼ਟ ਹੋ ਨਿਬੜਦਾ ਹੈ। ਐ ਪ੍ਰਮਾਤਮਾ, ਤੇਰੀ ਜੋਤ ਹਰ ਜ਼ਰੇ ਵਿੱਚ ਸਮਾਈ ਹੈ, ਪਾਤਾਲਾਂ ਆਕਾਸ਼ਾਂ ਵਿੱਚ ਤੂੰ ਸਮਾਇਆ ਹੋਇਆ ਹੈ, ਔਰ ਹਰ ਜਗ੍ਹਾ ਉਹ ਮਹਾਪੁਰਸ਼ ਤੈਨੂੰ ਹੀ ਦੇਖਦੇ ਨੇ ਔਰ ਤੇਰੇ ਹੀ ਗੀਤ ਗਾਉਂਦੇ ਨੇ।